ਸੁਨ ਸਮਾਦ ਅਨਹਦ ਤੈ ਨਾਦ ਕਹਿਣ ਨਾ ਜਾਈ ਅਚਰਜ ਵਿਸਮਾਦ। ਅੰਦਰ ਵੱਜ ਰਿਹਾ ਵਾਜਾ, ਉਸ ਨੂੰ ਸੁਣਨਾ ਹੈ। ਔਰ ਜਿਸ ਵਕਤ ਉਹ ਸੁਣਾਈ ਦਿੰਦਾ ਹੈ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਕਹਿਣਾ ਬੰਦ ਹੋ ਜਾਂਦਾ, ਨਹੀਂ ਕਹਿੰਦੀ ਰਸਨਾ, ਲੋੜ ਹੀ ਨਹੀਂ ਪੈਂਦੀ ਫਿਰ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਸਵਾਸ ਚੱਲਦੇ ਨੇ, ਸ਼ਬਦ ਚੱਲ ਰਿਹਾ, ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਹੀ ਨਹੀਂ, ਗੱਲ ਖਤਮ। ਆਖਰੀ ਸਟੇਜ ਤੇ ਪਹੁੰਚ ਗਏ, ਆਖਰੀ ਅਵਸਥਾ ਤੇ ਪਹੁੰਚ ਗਏ। ਪਰਮਾਤਮਾ ਦੀ ਬੰਦਗੀ ਕਰਮ ਨਹੀਂ, ਹੁਣ ਕਿਰਿਆ ਬਣ ਗਈ। ਕਰਮ ਕਿਰਿਆ ਦੋ ਸ਼ਬਦ ਤੁਸੀਂ ਸਰਵਣ ਕੀਤੇ ਹੋਣੇ ਨੇ। ਕਰਮ ਜੋ ਕਰਨਾ ਪਏ, ਕਿਰਿਆ ਜੋ ਹੋ ਰਹੀ ਹੈ, ਹੋ ਰਹੀ ਹੈ, ਕੀਤੀ ਨਹੀਂ ਜਾਈ, ਹੋ ਰਹੀ ਹੈ। ਆ ਜਿਹੜੇ ਸਵਾਸ ਨੇ ਨਾ, ਮੈਂ ਲੈਂਦਾ ਨਹੀਂ ਪਿਆ, ਆਪੇ ਹੀ ਚੱਲ ਰਿਹਾ, ਤੁਹਾਡੇ ਸਾਰਿਆਂ ਦੇ ਆਪੇ ਚੱਲਣ। ਇਹ ਗੱਲ ਵੱਖਰੀ ਹੈ ਕਿ ਅਸੀਂ ਤੁਸੀਂ ਕਹਿ ਦਿੰਦੇ ਹਾਂ ਵੀ ਸਵਾਸ ਮੈਂ ਲੈ ਰਿਹਾ, ਕਿੱਥੇ ਲੈ ਰਿਹਾ? ਜਦ ਰਾਤ ਨੂੰ ਸੌ ਜਾਂਦਾ ਉਦੋਂ ਕੌਣ ਲੈਂਦਾ? ਆਪੇ ਹੀ ਚੱਲ ਰਿਹਾ, ਆਪਣੇ ਆਪ ਚੱਲ ਰਿਹਾ। ਦਿਲ ਆਪਣੇ ਆਪ ਧੜਕ ਰਿਹਾ, ਅਸੀਂ ਨਹੀਂ ਧੜਕਾ ਰਹੇ। ਨਬਜ਼ ਆਪਣੇ ਆਪ ਚੱਲ ਰਹੀ ਹੈ, ਅਸੀਂ ਨਹੀਂ ਚਲਾ ਰਹੇ। ਸਵਾਸ ਆਪਣੇ ਆਪ ਚੱਲ ਰਹੇ ਨੇ, ਅਸੀਂ ਨਹੀਂ ਚਲਾ ਰਹੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੈਂ ਵਾਹਿਗੁਰੂ ਵਾਹਿਗੁਰੂ ਨਹੀਂ ਕਹਿ ਰਿਹਾ, ਸ਼ਬਦ ਆਪਣੇ ਆਪ ਚੱਲ ਰਿਹਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਮੇਰੇ ਸਿੱਖ ਦੀ ਸੁਰਤ ਇਤਨੀ ਉੱਚੀ ਚਲੀ ਜਾਵੇ ਕਿ ਜਾਪ ਸੋ ਅਜੱਪਾ ਜਾਪੇ। ਰਸਨਾ ਨਾਲ ਜਾਪ ਨਾ ਕਰੇ ਫਿਰ ਵੀ ਜਾਪ ਜਾਰੀ ਰਹੇ, ਇਤਨਾ ਉੱਚਾ ਜਾਏ ਮੇਰਾ ਸਿੱਖ। ਅਨਹਦ ਨਾਦ ਉਸ ਦੇ ਅੰਦਰ ਪ੍ਰਗਟ ਹੋ ਜਾਏ। ਅਨਹਦ ਨਾਦ ਤੋਂ ਦੋ ਗੱਲਾਂ ਪ੍ਰਗਟ ਹੋਣਗੀਆਂ ਪਹੁੰਚੇ ਹੋਏ ਮਨੁੱਖ ਦੇ ਅੰਦਰ, ਇੱਕ ਤੇ ਉਸ ਦੇ ਅੰਦਰ ਪ੍ਰਕਾਸ਼ ਹੋਵੇਗਾ, ਇੱਕ ਉਸ ਦੇ ਅੰਦਰ ਅਨਹਦ ਨਾਦ ਵੱਜੇਗਾ। ਇਹ ਦੋ ਗੱਲਾਂ, ਇਹ ਦੋ ਗੱਲਾਂ ਦੀ ਪਹਿਚਾਣ ਹੈ। ਧਰਮੀ ਦਿਸ ਪੈਣਾ ਇੱਕ ਸ਼ਿੰਗਾਰ ਹੈ, ਧਰਮੀ ਹੋ ਜਾਣਾ ਇੱਕ ਸਾਧਨਾ ਹੈ। ਇਤਨੀ ਮੈਂ ਅਰਜ਼ ਕਰ ਰਿਹਾ। ਸ਼ਿੰਗਾਰ ਕਰਕੇ ਕੋਈ ਵੀ ਧਰਮੀ ਦਿਸ ਸਕਦਾ ਹੈ, ਪਰ ਸਾਧਨਾ ਕਰਕੇ ਧਰਮੀ ਹੋ ਜਾਣਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ, ਬੱਚਿਆਂ ਦੀ ਖੇਡ ਨਹੀਂ। ਇਤਨੀ ਮੈਂ ਅਰਜ਼ ਕਰ ਰਿਹਾ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਚਾਰ ਅਰਬ ਦੀ ਆਬਾਦੀ ਦੇ ਵਿੱਚ ਜ਼ਮੀਨ ਦੇ ਉੱਤੇ ਮਨੁੱਖਾਂ ਦੀ ਅੱਜ ਚਾਰ ਅਰਬ ਦੇ ਕਰੀਬ ਆਬਾਦੀ ਹੈ। ਤੁਸੀਂ ਦੋ ਹੱਥਾਂ ਦੀ ਉਂਗਲੀਆਂ ਤੇ ਉਹਨਾਂ ਮਨੁੱਖਾਂ ਨੂੰ ਗਿਣ ਸਕਦੇ ਹੋ ਜਿਨ੍ਹਾਂ ਦੇ ਅੰਦਰ ਨੂਰ ਪ੍ਰਗਟ ਹੋਇਆ ਹੈ, ਜਿਨ੍ਹਾਂ ਦੇ ਅੰਦਰ ਅਨਹਦ ਨਾਦ ਪ੍ਰਗਟ ਹੋਇਆ। ਬਾਕੀ ਤੇ ਗੱਲ ਨਹੀਂ ਹੈ, ਸਿਰਫ ਵਿਚਾਰਾਂ ਹੀ ਨੇ, ਮਨੁੱਖ ਦੀ ਪਹੁੰਚ ਨਹੀਂ। ਕਾਰਨ ਮਨੁੱਖ ਸਾਧਨਾ ਨਹੀਂ ਕਰ ਰਿਹਾ। ਤੁਸੀਂ ਆਖੋਗੇ ਫਿਰ ਸਾਧਨਾ ਕੀ ਹੈ? ਗੁਰੂ ਘਰ ਦੇ ਵਿੱਚ ਜਪ ਤੇ ਜਾਪ, ਜਪ ਤੇ ਜਾਪ ਕਿਵੇਂ ਕਰੀਏ? ਤਾਂ ਗੁਰੂ ਨਾਨਕ ਦੀ ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖਾਂ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਮੇ ਧਿਆਨ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਧੁਨ ਦੇ ਵਿੱਚ ਧਿਆਨ ਜੋੜ, ਬੜੀ ਔਖੀ ਗੱਲ ਹੈ, ਕਰਕੇ ਵੇਖੋਗੇ ਬੜੀ ਔਖੀ ਗੱਲ ਹੈ। ਇਹ ਜਿਹੜੀ ਕਥਾ ਹੈ ਨਾ, ਇਹ ਘੰਟਾ ਦੋ ਘੰਟਾ ਮੈਂ ਕਰ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ। ਕੀਰਤਨ ਕੋਈ ਚਾਰ ਘੰਟੇ ਵੀ ਕਰ ਸਕਦਾ, ਸਾਰੀ ਰਾਤ ਵੀ ਕਰ ਸਕਦਾ, ਕੋਈ ਵੱਡੀ ਗੱਲ ਨਹੀਂ। ਇਹਨੂੰ ਮੈਂ ਕੋਈ ਬਹੁਤ ਵੱਡੀ ਗੱਲ ਨਹੀਂ ਮੰਨਦਾ। ਡਿਊਟੀ ਹੈ ਅਖੰਡ ਪਾਠ ਦੀ, ਅੱਠ ਅੱਠ ਘੰਟੇ ਵੀ ਕਈ ਕਰ ਲੈਂਦੇ। ਮੈਂ ਹਿੰਦੁਸਤਾਨ ਵਿੱਚ ਦੇਖਿਆ ਕਿ ਇੱਕ ਪਾਠੀ ਚਾਰ ਚਾਰ ਡਿਊਟੀਆਂ ਵੀ ਦੇ ਦਿੰਦਾ, ਅੱਠ ਅੱਠ ਘੰਟੇ, ਦਸ ਦਸ ਘੰਟੇ, ਕੋਈ ਬਹੁਤ ਵੱਡੀ ਗੱਲ ਨਹੀਂ। ਇੱਥੇ ਤੁਸੀਂ ਦੋ ਤਿੰਨ ਘੰਟੇ ਬੈਠ ਸਕਦੇ ਹੋ, ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਵਾਹਿਗੁਰੂ ਵਾਹਿਗੁਰੂ ਦੀ ਕੋਈ ਧੁਨ ਅਲਾਪੇ, ਉਹਦੇ 'ਚ ਧਿਆਨ ਜੋੜੇ, ਇੱਕ ਮਿੰਟ ਵੀ ਨਹੀਂ ਕਰ ਸਕੋਗੇ। ਇੱਕ ਮਿੰਟ, ਆ ਜਿਹੜੀ ਗੱਲ ਮੈਂ ਕਹਿ ਰਿਹਾ ਦਾਅਵੇ ਨਾਲ ਕਹਿ ਰਿਹਾ, ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਇੱਕ ਮਿੰਟ। ਤੇ ਸ਼ਾਇਦ ਮੈਂ ਇੱਕ ਮਿੰਟ ਜ਼ਿਆਦਾ ਕਹਿ ਰਿਹਾ, ਅੱਧਾ ਮਿੰਟ ਵੀ ਨਹੀਂ ਕਰ ਸਕੋਗੇ, ਕਰਕੇ ਦੇਖਣਾ ਨਹੀਂ।
ਤੇ ਸਾਹਿਬ ਕਹਿੰਦੇ ਨੇ ਅਗਰ ਕੋਈ ਇੱਕ ਸੈਕਿੰਡ ਵਾਸਤੇ ਵੀ ਕਰ ਲਵੇ, ਇੱਕ ਸੈਕਿੰਡ ਵਾਸਤੇ ਗੱਲ ਬਣ ਜਾਏਗੀ। ਇੱਕ ਚਿੱਤ ਜਾਂ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਨਿਮਖ ਕਹਿੰਦੇ ਨੇ ਇੱਕ ਸੈਕਿੰਡ ਨੂੰ, ਇੱਕ ਸੈਕਿੰਡ ਵਿੱਚ ਤੂੰ ਜਾਪ ਕਰ ਤੇ ਗੱਲ ਬਣ ਜਾਏਗੀ, ਇੱਕ ਸੈਕਿੰਡ। ਤੇ ਤੁਸੀਂ ਆਖੋਗੇ ਇੱਕ ਸੈਕਿੰਡ ਇਹ ਕਿਧਰੇ ਅੱਧ ਕਥਨੀ ਕਥਨੀ ਤੇ ਨਹੀਂ। ਖਿਮਾ ਕਰਨੀ, ਸੱਤ ਤੇ ਬਚਨ ਉਹ ਹੁੰਦੇ ਨੇ ਜੋ ਵਧਾ ਕੇ ਨਹੀਂ ਬਿਆਨ ਕੀਤੇ ਜਾਂਦੇ, ਘਟਾ ਕੇ ਨਹੀਂ ਬਿਆਨ ਕੀਤੇ ਜਾਂਦੇ, ਉਹਨਾਂ ਨੂੰ ਕਹਿੰਦੇ ਨੇ ਸੱਤ ਬਚਨ। ਜਿਹੜੀ ਗੱਲ ਵਧਾ ਕੇ ਬਿਆਨ ਕੀਤੀ ਜਾਏ ਉਹਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ, ਵਧਾ ਕੇ ਬਿਆਨ ਕਰ ਦਿੱਤੀ ਗਈ ਹੈ। ਤੇ ਜਿਹੜੀ ਗੱਲ ਘਟਾ ਕੇ ਬਿਆਨ ਕਰ ਦਿੱਤੀ ਜਾਏ ਉਹ ਨਿੰਦਾ ਹੈ। ਜਿਹੜੇ ਸਤਪੁਰਸ਼ ਨੇ ਇਹ ਨਾ ਵਧਾ ਕੇ ਗੱਲ ਕਰਦੇ ਨੇ, ਨਾ ਘਟਾ ਕੇ ਗੱਲ ਕਰਦੇ ਨੇ, ਜਿਤਨੀ ਗੱਲ ਹੈ ਉਤਨੀ ਬਿਆਨ ਕਰਦੇ ਨੇ। ਇਸ ਵਾਸਤੇ ਸਤਪੁਰਸ਼ਾਂ ਦੇ ਬਚਨ ਸੱਤ ਦੇ ਬਚਨ ਹੁੰਦੇ ਨੇ, ਉਹ ਨਾ ਵਧਾ ਕੇ ਗੱਲ ਆਖੇ। ਕਵੀ ਲੋਕ ਕਈ ਦਫਾ ਗੱਲ ਵਧਾ ਕੇ ਕਹਿ ਦਿੰਦੇ ਨੇ, ਘਟਾ ਕੇ ਵੀ ਕਹਿ ਦਿੰਦੇ, ਪਰ ਸਤਪੁਰਖਾਂ ਦੇ ਜਿਹੜੇ ਬਚਨ ਹੁੰਦੇ ਨੇ ਉਹ ਕਲਪਨਾ ਦੇ ਉੱਤੇ ਨਹੀਂ ਖੜੇ, ਸਚਾਈ ਦੇ ਉੱਤੇ ਖੜੇ ਹੁੰਦੇ। ਗੱਲ ਵਧਾ ਕੇ ਨਹੀਂ ਕਹਿੰਦੇ, ਗੱਲ ਘਟਾ ਕੇ ਨਹੀਂ ਕਹਿੰਦੇ, ਗੱਲ ਜਿਤਨੀ ਹੈ ਉਤਨੀ ਕਹਿੰਦੇ ਨੇ, ਇੱਕ ਛਿੰਨ ਦੇ ਵਿੱਚ ਗੱਲ ਬਣ ਜਾਏਗੀ। ਪਰ ਹੁਣ ਇੱਕ ਛਿੰਨ ਕਿਹੜਾ ਕਿ ਵਾਹਿਗੁਰੂ ਵਾਹਿਗੁਰੂ ਦੀ ਬੰਦਾ ਧੁਨ ਅਲਾਪੇ, ਉਹਦੇ 'ਚ ਧਿਆਨ ਜੋੜੇ। ਹੁਣ ਤੁਸੀਂ ਕਰਕੇ ਵੇਖਣਾ, ਧਿਆਨ ਕਦੀ ਸੱਜੇ ਜਾਂਦਾ ਕਦੀ ਖੱਬੇ ਜਾਂਦਾ, ਜੁੜਦਾ ਹੀ ਨਹੀਂ। ਕਾਰਨ ਕੀ ਹੈ? ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ ਹੈ ਕਿ ਬਾਹਰ ਜਾਣ ਨੂੰ ਪਰਿਪੂਰਨ ਪਰਮਾਤਮਾ ਨੇ ਨੌ ਦਰਵਾਜ਼ੇ ਸਾਨੂੰ ਦਿੱਤੇ ਨੇ, ਜਿਹੜੇ ਨੌ ਇੰਦਰੇ ਨੇ ਨਾ, ਨੌ ਦਰਵਾਜ਼ੇ। ਤੇ ਅੰਦਰ ਅਸੀਂ ਜਾ ਸਕੀਏ, ਅਨਹਦ ਨਾਦ ਸੁਣ ਸਕੀਏ, ਪ੍ਰਕਾਸ਼ ਵੇਖ ਸਕੀਏ, ਇੱਕੋ ਹੀ ਦਰਵਾਜ਼ਾ ਹੈ। ਉਸ ਦਰਵਾਜ਼ੇ ਨੂੰ ਆਖਿਆ ਗਿਆ ਹੈ ਦਸਵਾਂ ਦਰਵਾਜ਼ਾ, ਦਸਮ ਦੁਆਰ ਕਰਕੇ ਗੁਰਮਤਿ ਵਿੱਚ ਕਿਹਾ ਗਿਆ ਦਸਮ ਦੁਆਰ। ਦੁਆਰ ਕਹਿੰਦੇ ਨੇ ਦਰਵਾਜ਼ੇ ਨੂੰ। ਔਰ ਇਸ ਦਾ ਬੜਾ ਗੁਰਬਾਣੀ 'ਚ ਜ਼ਿਕਰ ਹੈ। ਨੌ ਦਰਵਾਜ਼ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਈਜੈ। ਵੀ ਜਿਹੜੇ ਨੌ ਦਰਵਾਜ਼ੇ ਨੇ, ਰਸ ਇੱਥੇ ਵੀ ਹੈ ਪਰ ਬੜਾ ਫਿੱਕਾ। ਅੱਖਾਂ ਦਾ ਰਸ, ਜ਼ਬਾਨ ਦਾ ਰਸ, ਕੰਨਾਂ ਦਾ ਰਸ, ਖਲੜੀ ਦਾ ਰਸ, ਨਾਸਕਾ ਦਾ ਰਸ। ਮਨੁੱਖ ਨੂੰ ਰਸ ਚਾਹੀਦਾ ਹੈ। ਜਿੱਥੇ ਰਸ ਨਹੀਂ ਮਿਲੇਗਾ ਬੰਦੇ ਨੂੰ ਨੀਂਦ ਆ ਜਾਏਗੀ, ਸੌਂ ਜਾਏਗਾ ਬੰਦਾ, ਬੋਰ ਹੋ ਜਾਏਗਾ, ਉੱਠ ਜਾਏਗਾ, ਪਰੇਸ਼ਾਨ ਬੇਚੈਨ ਹੋ ਜਾਏਗਾ। ਕੋਈ ਰਸ ਚਾਹੀਦਾ। ਇਹਨਾਂ ਨੌ ਦਰਵਾਜ਼ਿਆਂ ਦੇ ਚੋਂ ਕਿਸੇ ਨਾ ਕਿਸੇ ਦਰਵਾਜ਼ੇ ਦਾ ਰਸ ਚਾਹੀਦਾ ਬੰਦੇ ਨੂੰ। ਅਗਰ ਨਹੀਂ, ਬੰਦਾ ਨਹੀਂ ਬੈਠ ਸਕੇਗਾ ਉਸ ਮਹਿਫਿਲ ਵਿੱਚ ਜਿੱਥੇ ਰਸ ਨਹੀਂ ਹੈ। ਤੇ ਹੁਣ ਮੈਂ ਅਰਜ਼ ਕਰਾਂ, ਇਹ ਜਿਹੜੀ ਗੁਰਬਾਣੀ ਹੈ, ਇਹਨਾਂ ਨੌ ਦਰਵਾਜ਼ਿਆਂ ਦਾ ਰਸ ਹੈ ਹੀ ਨਹੀਂ ਹੈ। ਤੁਸੀਂ ਜ਼ਬਾਨ ਨਾਲ ਚੱਖ ਕੇ ਨਹੀਂ ਕਹਿ ਸਕਦੇ ਗੁਰਬਾਣੀ ਖੱਟੀ ਹੈ, ਮਿੱਠੀ ਹੈ, ਸਲੂਣੀ ਹੈ, ਨਮਕੀਨ ਹੈ, ਕਿਹੋ ਜਿਹੀਆਂ ਦੀ ਨਹੀਂ। ਇਹ ਜ਼ਬਾਨ ਦਾ ਰਸ ਨਹੀਂ ਹੈ, ਇਹ ਅੱਖਾਂ ਦਾ ਰਸ ਵੀ ਨਹੀਂ ਵੀ ਤੁਸੀਂ ਵੇਖ ਲਓ, ਇਹ ਕੰਨਾਂ ਦਾ ਰਸ ਵੀ ਨਹੀਂ ਹੈ, ਇਹ ਖਲੜੀ ਦਾ ਰਸ ਵੀ ਨਹੀਂ, ਇਹ ਨਾਸਕਾ ਦਾ ਰਸ ਵੀ ਨਹੀਂ, ਇਹ ਇਹਨਾਂ ਨੌ ਦਰਵਾਜ਼ਿਆਂ ਦਾ ਰਸ ਨਹੀਂ ਹੈ, ਇਹ ਦਸਵੇਂ ਦੁਆਰ ਦਾ ਰਸ ਹੈ। ਨੌ ਦਰਵਾਜ਼ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਈਜੈ। ਅੰਮ੍ਰਿਤਮਈ ਰਸ ਦਸਵੇਂ ਦੁਆਰ ਤੇ, ਇਹਨਾਂ ਨੌ ਦਰਵਾਜ਼ਿਆਂ ਤੇ ਨਹੀਂ। ਤੇ ਹੁਣ ਭਗਤ ਕਬੀਰ ਕਹਿੰਦੇ ਨੇ, ਨੌ ਘਰ ਦੇਖ ਜੋ ਭੂਲੀ ਕਾਮਣ, ਬਸਤ ਅਨੂਪ ਨਾ ਪਾਈ, ਕਹੋ ਕਬੀਰ ਨਵੇਂ ਘਰ ਮੂਸੇ ਦਸਵੇਂ ਤੱਕ ਸਮਾਈ।
ਇਹ ਜਿਹੜੀ ਕਾਮਣ, ਇਹ ਜੋ ਜੀਵ ਆਤਮਾ ਹੈ, ਇਹ ਜੋ ਮਨੁੱਖ ਦਾ ਧਿਆਨ ਹੈ, ਮਨੁੱਖ ਦੀ ਚੇਤਨਾ ਹੈ, ਇਹ ਨੌ ਦਰਵਾਜ਼ਿਆਂ 'ਚ ਹੀ ਭਟਕ ਕੇ ਰਹਿ ਜਾਂਦੀ। ਔਰ ਇਹ ਨੌ ਦਰਵਾਜ਼ੇ ਇੱਕ ਭੂਲ ਭੁਲਈਆਂ ਨੇ। ਦਿੱਲੀ ਤੇ ਲਖਨਊ ਦੇ ਵਿੱਚ ਭੂਲ ਭੁਲਈਆਂ ਬਣੀ ਹੋਈ ਹੈ, ਉਹਨੂੰ ਕਹਿੰਦੇ ਨੇ ਭੂਲ ਭੁਲਈਆਂ। ਇੱਕ ਦਫਾ ਬੰਦਾ ਅੰਦਰ ਚਲਾ ਜਾਏ, ਅੰਦਰ ਹੋ ਜਾਏ, ਫਿਰ ਬਾਹਰ ਨਿਕਲਣਾ ਔਖਾ। ਜਿੰਨੇ ਚਿਰ ਤੱਕ ਕੋਈ ਗਾਈਡ ਨਾ ਹੋਵੇ ਨਹੀਂ ਨਿਕਲ ਸਕੇਗਾ। ਬੰਦਾ ਫਸ ਜਾਂਦਾ, ਇਧਰੋਂ ਨਿਕਲਾਂ, ਇਧਰੋਂ ਨਿਕਲਾਂ, ਜਿੰਨਾ ਉਹ ਨਿਕਲਣ ਦੀ ਕੋਸ਼ਿਸ਼ ਕਰਦਾ ਉਤਨਾ ਹੀ ਅੰਦਰ ਫਸ ਜਾਂਦਾ, ਨਿਕਲਦਾ ਹੀ ਨਹੀਂ। ਫਿਰ ਜਿਹੜੇ ਉੱਥੇ ਦੇ ਰਹਿਣ ਵਾਲੇ ਮੁੰਤਜ਼ਿਮ ਨੇ, ਉਹਨਾਂ ਨੇ ਇੰਤਜ਼ਾਮ ਕਰ ਰੱਖਿਆ ਕਿ ਜਿਹੜਾ ਬੰਦਾ ਬਿਲਕੁਲ ਹੀ ਨਾ ਨਿਕਲ ਸਕੇ ਉਹਨੂੰ ਫਿਰ ਕੱਢੋ, ਕਿਉਂਕਿ ਅੰਦਰ ਮੱਥਾ ਮਾਰਦਿਆਂ ਮਾਰਦਿਆਂ ਥੱਕ ਜਾਏਗਾ, ਪਰੇਸ਼ਾਨ ਹੋਵੇਗਾ। ਤੇ ਕਬੀਰ ਕਹਿੰਦੇ ਨੇ ਜਿਹੜੇ ਨੌ ਦਰਵਾਜ਼ੇ ਨੇ ਨਾ, ਇਹ ਤੇ ਭੂਲ ਭੁਲਈਆਂ ਨੇ, ਬੰਦਾ ਇਹਨਾਂ 'ਚ ਹੀ ਭਟਕ ਕੇ ਰਹਿ ਜਾਂਦਾ ਸਾਰੀ ਜ਼ਿੰਦਗੀ। ਅੱਖਾਂ ਦਾ ਰਸ ਮਾਣ ਰਿਹਾ, ਉਗਤਾ ਗਿਆ, ਜ਼ਬਾਨ ਦਾ ਰਸ ਹੁਣ ਮਾਣਦਾ ਪਿਆ, ਜ਼ਬਾਨ ਦੇ ਰਸ ਤੋਂ ਉਗਤਾਇਆ ਹੈ, ਕੰਨਾਂ ਦੇ ਰਸ ਤੇ ਚਲਾ ਗਿਆ, ਕੰਨਾਂ ਦੇ ਰਸ ਤੋਂ ਬੇਚੈਨ ਹੋਇਆ, ਹੁਣ ਖਲੜੀ ਦਾ ਰਸ ਚਾਹੀਦਾ ਸਪਰਸ਼ਤਾ ਦਾ, ਤੇ ਖਲੜੀ ਦੇ ਰਸ ਤੋਂ ਬੇਚੈਨ ਹੋਇਆ, ਨਾਸਕਾ ਦਾ ਰਸ ਚਾਹੀਦਾ, ਨਾਸਕਾ ਦੇ ਰਸ ਤੋਂ ਔਖਾ ਹੋਇਆ, ਫਿਰ ਅੱਖਾਂ ਦਾ ਰਸ ਚਾਹੀਦਾ, ਫਿਰ ਕੰਨਾਂ ਦਾ ਰਸ ਚਾਹੀਦਾ, ਇਸੇ 'ਚ ਹੀ ਭੁੱਲਿਆ ਰਹਿੰਦਾ। ਬੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਮੁੜ ਮੁੜ ਕੇ ਭੁੱਲਦਾ ਹੈ, ਬਾਰ ਬਾਰ ਭੁੱਲਦਾ ਹੈ। ਇੱਕ ਗਲਤੀ ਸਾਡੇ ਕੋਲ ਇੱਕ ਦਫਾ ਨਹੀਂ ਹੋਈ, ਬਾਰ ਬਾਰ ਹੋਈ ਹੈ। ਕਹਿੰਦੇ ਜੋ ਇੱਕ ਗਲਤੀ ਸਿਰਫ ਇੱਕ ਦਫਾ ਕਰੇ ਉਹ ਮਨੁੱਖ ਹੈ, ਜੋ ਇੱਕ ਗਲਤੀ ਦੁਬਾਰਾ ਕਰੇ ਮਨੁੱਖਤਾ ਤੋਂ ਥੱਲੇ ਹੈ, ਪਸ਼ੂ ਹੈ। ਤੇ ਜੋ ਇੱਕ ਗਲਤੀ ਨੂੰ ਬਾਰ-ਬਾਰ ਕਰੀ ਜਾਏ ਇਹ ਤੇ ਸ਼ੈਤਾਨ ਹੈ, ਕੋਰਾ ਸ਼ੈਤਾਨ ਹੈ, ਦੈਂਤ ਹੈ। ਤੇ ਗੁਸਤਾਖੀ ਮਾਫ ਸੰਸਾਰ ਵਿੱਚ ਮਨੁੱਖ ਵਿਰਲੇ ਨੇ। ਜੋ ਗਲਤੀ ਕਰੇ ਹੀ ਨਾ ਉਹਨੂੰ ਕਹਿੰਦੇ ਦੇਵਤਾ ਹੈ, ਫਰਿਸ਼ਤਾ ਹੈ, ਭੁੱਲ ਕਰਦਾ ਹੀ ਨਹੀਂ। ਭੁੱਲ ਕੀਤੀ ਹੈ ਸਿਰਫ ਇੱਕ ਦਫਾ, ਮਨੁੱਖ ਹੈ, ਮਨੁੱਖ ਦਾ ਸੁਭਾਅ ਹੈ, ਭੁੱਲੇਗਾ। ਮਾਟੀ ਕਾ ਕਿਆ ਥੋਕ ਹੈ ਸੁਆਮੀ ਮਾਨਸ ਕੀ ਗਤੀ, ਮਨੁੱਖ ਭੁੱਲੇਗਾ। ਇਨਸਾਨ ਜਿਹੜਾ ਲਫ਼ਜ਼ ਹੈ ਇਹ ਅਰਬੀ ਦਾ ਹੈ, ਤੇ ਮੈਂ ਇਹਦੇ ਅੱਖਰੀ ਅਰਥ ਪੜ੍ਹੇ ਨੇ ਅਰਬੀ ਸ਼ਬਦਕੋਸ਼ ਦੇ ਵਿੱਚ, ਇਹਦੇ ਅੱਖਰੀ ਅਰਥ ਨੇ ਭੁੱਲਾਂ ਕਰਨ ਵਾਲਾ, ਗਲਤੀਆਂ ਕਰਨ ਵਾਲਾ। ਇਨਸਾਨ ਦੇ ਅੱਖਰੀ ਅਰਥ ਹੀ ਬਣਦੇ, ਹੋਰ ਕੁਝ ਨਹੀਂ। ਪਰ ਇੱਕ ਗਲਤੀ ਇੱਕ ਦਫਾ ਹੋਵੇ, ਇਹ ਇਨਸਾਨੀ ਸੁਭਾਅ ਹੈ, ਇਹ ਮਨੁੱਖੀ ਫਿਤਰਤ ਹੈ, ਕਿਉਂਕਿ ਮਨੁੱਖ ਸਿੱਖਦਾ ਹੀ ਗਲਤੀਆਂ ਤੋਂ, ਮਨੁੱਖ ਸਿੱਖਦਾ ਹੀ ਭੁੱਲਾਂ ਤੋਂ, ਉਂਝ ਨਹੀਂ ਸਿੱਖ ਸਕਦਾ। ਇਤਨੀ ਵੀ ਮੈਂ ਅਰਜ਼ ਕਰਦਾ, ਸਿੱਧਾ ਹੀ ਜੋ ਸਿੱਖ ਜਾਏ, ਬਿਨਾਂ ਭੁੱਲ ਕੀਤਿਆਂ ਹੀ ਸਿੱਖ ਜਾਏ, ਉਹ ਤੇ ਫਰਿਸ਼ਤਾ ਹੈ, ਉਹ ਤੇ ਦੇਵਤਾ ਹੈ। ਤੇ ਜੋ ਭੁੱਲਾਂ ਤੋਂ ਸਿੱਖੇ ਉਹ ਮਨੁੱਖ ਹੈ, ਤੇ ਜੇ ਭੁੱਲਾਂ ਤੋਂ ਵੀ ਨਾ ਸਿੱਖੇ ਉਹ ਪਸ਼ੂ ਹੈ। ਤੇ ਭੁੱਲਾਂ ਕਰਨਾ ਹੀ ਜਿਸ ਦਾ ਸੁਭਾਅ ਹੋ ਜਾਏ ਤੇ ਸ਼ੈਤਾਨ ਹੈ, ਉਹ ਤੇ ਦੈਂਤ ਹੈ।